ਭਾਰਤੀ ਖੀਰਾ ਸੋਨੇ ਤੋਂ ਵੀ ਜ਼ਿਆਦਾ ਮਹਿੰਗਾ ਹੈ। 1 ਕਿੱਲੋ ਖੀਰਾ ਵਿਕਦਾ 2.5 ਲੱਖ ਦਾ। ਸੁਪਨੇ 'ਚ ਵੀ ਨਹੀਂ ਸੋਚ ਸਕਦੇ ਤੁਸੀਂ ਇਸ ਦੇ ਫਾਇਦੇ। ਖੀਰਾ ਯਾਨੀ ਕੁਕੰਬਰ। ਸਭ ਤੋਂ ਪਹਿਲਾਂ ਜਦੋਂ ਸਾਡੇ ਮਨ ਦੇ ਵਿੱਚ ਡਾਈਟ ਦੀ ਗੱਲ ਆਉਂਦੀ ਹੈ ਜਾਂ ਹੈਲਦੀ ਫੂਡ ਦੀ ਗੱਲ ਆਉਂਦੀ ਹੈ ਜਾਂ ਸੈਲਡ ਦੀ ਗੱਲ ਆਉਂਦੀ ਹੈ, ਸਭ ਤੋਂ ਪਹਿਲਾਂ ਖੀਰਾ ਦਿਮਾਗ 'ਚ ਆਉਂਦਾ ਹੈ। ਖੀਰੇ ਦੇ ਬਹੁਤ ਸਾਰੇ ਫਾਇਦੇ ਹੁੰਦੇ ਨੇ। ਸੈਲਡ ਦੇ ਵਿੱਚ ਇਸ ਦਾ ਯੂਜ਼ ਹੁੰਦਾ ਹੈ ਤਾਂ ਕਈ ਤਰੀਕੇ ਦੇ ਨਾਲ, ਭਾਵੇਂ ਗਰਮੀ ਹੋਵੇ ਭਾਵੇਂ ਸਰਦੀ ਹੋਵੇ, ਹਰ ਮੌਸਮ ਦੇ ਵਿੱਚ ਖੀਰੇ ਦੀ ਵਰਤੋਂ ਸੈਲਡ ਦੇ ਯਾਨੀ ਸਲਾਦ ਦੇ ਵਿੱਚ ਕੀਤੀ ਜਾਂਦੀ ਹੈ। ਪਰ ਭਾਰਤ ਦੇ ਵਿੱਚ ਇੱਕ ਅਜਿਹਾ ਖੀਰਾ ਹੈ ਜੋ ਲੱਖਾਂ 'ਚ ਵਿਕਦਾ ਹੈ। ਹੈਰਾਨ ਹੋ ਗਏ ਨਾ ਸੁਣ ਕੇ? ਬਿਲਕੁਲ ਸਹੀ ਕਹਿ ਰਹੀ ਹਾਂ ਮੈਂ। ਇਹ ਖੀਰਾ ਸਿਰਫ ਭਾਰਤ ਦੇ ਵਿੱਚ ਹੀ ਮਿਲਦਾ ਹੈ, ਤਾਂ ਇਸ ਦੀ ਤਸਕਰੀ ਤੱਕ ਕੀਤੀ ਜਾਂਦੀ ਹੈ। ਅਜਿਹਾ ਕੀ ਹੈ ਇਸ ਖੀਰੇ ਦੇ ਵਿੱਚ, ਇੰਨਾ ਮਹਿੰਗਾ ਕਿਉਂ ਇਹ ਖੀਰਾ ਵਿਕਦਾ ਹੈ? ਆਓ ਜਾਣਦੇ ਹਾਂ। ਦੁਨੀਆ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਫਲ ਤੇ ਸਬਜ਼ੀਆਂ ਹੁੰਦੇ ਨੇ। ਇਹਨਾਂ ਦੇ ਵਿੱਚ ਕਈ ਬੇਹੱਦ ਹੈਲਦੀ ਹੁੰਦੇ ਨੇ, ਜਿਸ ਦੀ ਵਜ੍ਹਾ ਦੇ ਨਾਲ ਇਹਨਾਂ ਦੀ ਕੀਮਤ ਬਹੁਤ ਜ਼ਿਆਦਾ ਹੁੰਦੀ ਹੈ। ਆਮ ਤੌਰ ਤੇ ਇਹ ਜਿਹੜੇ ਫਲ ਤੇ ਸਬਜ਼ੀਆਂ ਨੇ, ਇਹਨਾਂ ਦੀ ਕੀਮਤ 500 ਤੋਂ ਲੈ ਕੇ 1000 ਰੁਪਏ ਤੱਕ ਹੁੰਦੀ ਹੈ, ਪਰ ਆਮ ਇਨਸਾਨ ਇਸ ਨੂੰ ਵੀ ਖਰੀਦਣ ਦੇ ਲਈ 100 ਵਾਰ ਸੋਚਦਾ ਹੈ। ਦੁਨੀਆ ਦੇ ਵਿੱਚ ਕਈ ਤਰ੍ਹਾਂ ਦੇ ਫਲ ਤੇ ਸਬਜ਼ੀਆਂ ਪਾਏ ਜਾਂਦੇ ਨੇ, ਜਿਨ੍ਹਾਂ ਦਾ ਇਸਤੇਮਾਲ ਲੋਕ ਆਪਣੇ ਆਪ ਨੂੰ ਫਿਟ ਰੱਖਣ ਦੇ ਲਈ ਕਰਦੇ ਨੇ। ਇਹਨਾਂ ਫਲਾਂ ਦੇ ਵਿੱਚ ਖੀਰਾ ਵੀ ਸ਼ਾਮਲ ਹੈ, ਜਿਸ ਦੀ ਕੀਮਤ ਵੀ ਘੱਟ ਹੁੰਦੀ ਹੈ ਤੇ ਸਿਹਤਮੰਦ ਵੀ ਹੁੰਦਾ ਹੈ। ਹਾਲਾਂਕਿ ਭਾਰਤ ਦੇ ਵਿੱਚ ਇੱਕ ਅਨੋਖਾ ਖੀਰਾ ਮਿਲਦਾ ਹੈ, ਜਿਸ ਦੀ ਕੀਮਤ ਸੁਣ ਕੇ ਤੁਹਾਨੂੰ ਆਪਣੇ ਕੰਨਾਂ ਤੇ ਯਕੀਨ ਨਹੀਂ ਹੋਏਗਾ। ਭਾਰਤ ਦੇ ਵਿੱਚ ਪਾਏ ਜਾਣ ਵਾਲੇ ਇਸ ਸਮੁੰਦਰੀ ਖੀਰੇ ਦੀ ਕੀਮਤ ਲੱਖਾਂ ਦੇ ਵਿੱਚ ਹੈ। ਇਸ ਨੂੰ ਖਰੀਦਣ ਦੀ ਗੱਲ ਤਾਂ ਦੂਰ, ਆਮ ਆਦਮੀ ਇਸ ਦੇ ਬਾਰੇ ਦੇ ਵਿੱਚ ਸੁਪਨੇ 'ਚ ਵੀ ਨਹੀਂ ਸੋਚ ਸਕਦਾ। ਅੱਜ ਤੁਹਾਨੂੰ ਦੱਸਦੇ ਹਾਂ ਕਿ ਭਾਰਤ ਦੇ ਵਿੱਚ ਮਿਲਣ ਵਾਲੇ ਇਸ ਅਨੋਖੇ ਖੀਰੇ ਦੀ ਕੀਮਤ ਇੰਨੀ ਜ਼ਿਆਦਾ ਕਿਉਂ ਹੈ, ਆਖਿਰ ਇਸ ਖੀਰੇ ਦੇ ਵਿੱਚ ਅਜਿਹਾ ਕੀ ਹੈ ਜੋ ਇੰਨਾ ਮਹਿੰਗਾ ਇਹ ਖੀਰਾ ਵਿਕਦਾ ਹੈ। ਤਾਂ ਭਾਰਤ ਦੇ ਸਮੁੰਦਰੀ ਇਲਾਕੇ ਦੇ ਵਿੱਚ ਇਸ ਅਨੋਖੇ ਖੀਰੇ ਨੂੰ ਵੱਡੇ ਪੈਮਾਨੇ ਤੇ ਵੇਚਿਆ ਜਾਂਦਾ, ਤਸਕਰੀ ਵੱਡੇ ਪੈਮਾਨੇ ਤੇ ਹੁੰਦੀ ਹੈ। ਮੀਡੀਆ ਰਿਪੋਰਟਸ ਦੇ ਮੁਤਾਬਕ ਇਸ ਸਮੁੰਦਰੀ ਖੀਰੇ ਦੀ ਤਾਮਿਲਨਾਡੂ ਦੇ ਵਿੱਚ ਤਸਕਰੀ ਜੰਮ ਕੇ ਹੁੰਦੀ ਹੈ। ਸੀ ਕੁਕੰਬਰ ਯਾਨੀ ਸਮੁੰਦਰੀ ਖੀਰੇ ਦੀ ਦੱਖਣੀ ਭਾਰਤ ਤੇ ਸ਼੍ਰੀਲੰਕਾ ਦੇ ਵਿੱਚ ਤਸਕਰੀ ਖੂਬ ਹੁੰਦੀ ਹੈ। ਤੁਸੀਂ ਇਸ ਦਾ ਨਾਮ ਸੁਣ ਕੇ ਇਹ ਸੋਚ ਰਹੇ ਹੋਵੋਗੇ ਕਿ ਕੋਈ ਸਮੁੰਦਰੀ ਸਬਜ਼ੀ ਹੈ, ਪਰ ਅਜਿਹਾ ਬਿਲਕੁਲ ਨਹੀਂ ਹੈ। ਇਹ ਵਿਸ਼ੇਸ਼ ਤਰ੍ਹਾਂ ਦਾ ਇੱਕ ਸਮੁੰਦਰੀ ਜੀਵ ਹੈ, ਜਿਸ ਦੀ ਅੰਤਰਰਾਸ਼ਟਰੀ ਪੱਧਰ ਤੇ ਤਸਕਰੀ ਕੀਤੀ ਜਾਂਦੀ ਹੈ। ਭਾਰਤੀ ਤੱਟ ਰਕਸ਼ਕ ਦਲ ਨੇ ਕਈ ਵਾਰ ਲੁਪਤ ਪ੍ਰਾਇ ਪ੍ਰਜਾਤੀ ਸਮੁੰਦਰੀ ਖੀਰੇ ਨੂੰ ਫੜਿਆ, ਤਾਂ ਕੁਝ ਸਾਲ ਪਹਿਲਾਂ ਭਾਰਤੀ ਤੱਟ ਰਕਸ਼ਕ ਦਲ ਨੇ 2000 ਕਿਲੋ ਸਮੁੰਦਰੀ ਖੀਰਾ ਜ਼ਬਤ ਕੀਤਾ ਸੀ, ਜਿਸ ਦੀ ਕੀਮਤ 8 ਕਰੋੜ ਦੱਸੀ ਗਈ ਸੀ। ਹੁਣ ਤੁਸੀਂ ਆਪਣੇ ਮਨ ਦੇ ਵਿੱਚ ਸੋਚ ਰਹੇ ਹੋਵੋਗੇ, ਸਵਾਲ ਤੁਹਾਡੇ ਮਨ 'ਚ ਖੜਾ ਹੋ ਰਿਹਾ ਹੋਵੇਗਾ ਕਿ ਆਖਿਰ ਇਸ ਦੇ ਵਿੱਚ ਅਜਿਹਾ ਕੀ ਹੈ ਜੋ ਇੰਨਾ ਮਹਿੰਗਾ ਵਿਕਦਾ ਹੈ। ਤਾਂ ਦੱਸ ਦਈਏ ਕਿ ਇਸ ਸਮੁੰਦਰੀ ਜੀਵ ਨੂੰ ਸਮੁੰਦਰੀ ਖੀਰਾ ਜਾਂ ਕਕੜੀ ਜਾਂ ਫਿਰ ਸੀ ਕੁਕੰਬਰ ਦੇ ਨਾਮ ਦੇ ਨਾਲ ਜਾਣਿਆ ਜਾਂਦਾ ਹੈ। ਇਸ ਦੇ ਅਸਤਿਤਵ ਦੇ ਖਤਰੇ ਨੂੰ ਦੇਖਦੇ ਹੋਏ ਲੁਪਤ ਪ੍ਰਾਇ ਸਮੁੰਦਰੀ ਪ੍ਰਜਾਤੀ ਦੀ ਸ਼੍ਰੇਣੀ ਦੇ ਵਿੱਚ ਇਸ ਨੂੰ ਸ਼ਾਮਲ ਕੀਤਾ ਗਿਆ। ਰਿਪੋਰਟਸ ਦੇ ਵਿੱਚ ਦਾਅਵਾ ਕੀਤਾ ਗਿਆ ਕਿ ਇਸ ਜੀਵ ਦੀ ਕੀਮਤ 2.5 ਲੱਖ ਰੁਪਏ ਪ੍ਰਤੀ ਕਿਲੋ ਹੈ। ਇਹ ਦਵਾਈਆਂ ਬਣਾਉਣ ਦੇ ਵਿੱਚ ਇਸਤੇਮਾਲ ਕੀਤਾ ਜਾਂਦਾ ਹੈ, ਤਾਂ ਕੁਝ ਲੋਕ ਇਸ ਨੂੰ ਖਾਣ ਦੇ ਲਈ ਵੀ ਇਸਤੇਮਾਲ ਕਰਦੇ ਨੇ। ਯਾਨੀ ਇਸ ਦੇ ਬਹੁਤ ਸਾਰੇ ਮੈਡੀਸਨਲ ਫਾਇਦੇ ਨੇ, ਜਿਸ ਦੇ ਲਈ ਇਸ ਦੀ ਕੀਮਤ ਬਹੁਤ ਜ਼ਿਆਦਾ ਹੈ, ਤਾਂ 1 ਕਿਲੋ 2.5 ਲੱਖ ਰੁਪਏ ਦੇ ਵਿੱਚ ਵਿਕਦਾ ਹੈ।